ਜੈਸੇ ਖਾਂਡ ਖਾਂਡ ਕਹੈ, ਜਿਹਬਾ ਨਾ ਸਵਾਦ ਮੀਠੋ ਆਵੈ, ਅਗਨ ਅਗਨ ਕਹੈ, ਸੀਤ ਨਾ ਬਿਨਾਸ਼ ਹੈ। ਹੇ ਭਾਈ, ਜਿਵੇਂ ਖੰਡ ਖੰਡ ਆਖੀ ਜਾਣ ਦੇ ਨਾਲ ਕਦੇ ਵੀ ਜੀਭ ਨੂੰ ਮਿਠਾਸ ਦਾ ਸਵਾਦ ਨਹੀਂ ਆਉਂਦਾ ਤੇ ਅੱਗ ਅੱਗ ਕਹਿਣ ਦੇ ਨਾਲ ਕਦੇ ਵੀ ਠੰਡ ਦੂਰ ਨਹੀਂ ਹੋਇਆ ਕਰਦੀ। ਬੈਦ ਬੈਦ ਕਹੈ, ਰੋਗ ਮਿਟਤ ਨ ਕਾਹੂ ਕੋ, ਦਰਬ ਦਰਬ ਕਹੈ, ਕੋ ਦਰਬੈ ਨਾ ਬਿਲਾਸ ਹੈ। ਇਸੇ ਹੀ ਤਰ੍ਹਾਂ ਭਾਈ, ਵੈਦ ਵੈਦ ਕਹਿਣ ਦੇ ਨਾਲ ਕਿਸੇ ਦਾ ਰੋਗ ਨਹੀਂ ਮਿਟ ਸਕਦਾ। ਧੰਨ ਧੰਨ ਆਖੀ ਜਾਣ ਦੇ ਨਾਲ ਕੋਈ ਧਨ ਦੌਲਤ ਦੇ ਮਜ਼ੇ ਨਹੀਂ ਲੈ ਸਕਦਾ। ਚੰਦਨ ਚੰਦਨ ਕਹਿਤ, ਪ੍ਰਗਟੇ ਨਾ ਸੁਭਾਸ ਬਾਸ, ਚੰਦਰ ਚੰਦਰ ਕਹੈ, ਉਜਿਆਰੋ ਨਾ ਪ੍ਰਗਾਸ ਹੈ। ਇਸੇ ਤਰ੍ਹਾਂ ਭਾਈ, ਚੰਦਨ ਚੰਦਨ ਕਹਿਣ ਦੇ ਨਾਲ ਚੰਦਨ ਦੀ ਸੁਗੰਧ ਨੂੰ ਮਾਣਿਆ ਨਹੀਂ ਜਾ ਸਕਦਾ ਤੇ ਉਹ ਕਦੇ ਵੀ ਪਸਰਦੀ ਨਹੀਂ ਹੈ। ਚੰਦਰਮਾ ਚੜ੍ਹੇ ਬਿਨਾਂ ਜੇਕਰ ਕੋਈ ਚੰਨ ਚੰਨ ਪੁਕਾਰੀ ਜਾਵੇ, ਪਰ ਉਹ ਚੰਦਰਮਾ ਦੀ ਚਾਨਣੀ ਨੂੰ ਕਦੇ ਮਾਣ ਨਹੀਂ ਸਕਦਾ। ਤੈਸੇ ਗਿਆਨ ਗੋਸ਼ਟ ਕਹਿਤ ਨਾ ਰਹਿਤ ਪਾਵੈ, ਕਰਨੀ ਪ੍ਰਧਾਨ ਭਾਨ ਉਦਤ ਆਕਾਸ ਹੈ। ਇਸੇ ਹੀ ਤਰ੍ਹਾਂ ਭਾਈ, ਜੇਕਰ ਕੋਈ ਗਿਆਨ ਦੀ ਚਰਚਾ ਕਰੀ ਜਾਵੇ, ਪਰ ਗਿਆਨ ਚਰਚਾ ਕਰੀ ਜਾਣ ਨਾਲ ਕੋਈ ਪ੍ਰਾਣੀ ਰਹਿਤ ਰਹਿਣੀ ਨੂੰ ਪ੍ਰਾਪਤ ਨਹੀਂ ਕਰ ਸਕਦਾ, ਕਿਉਂਕਿ ਸਭ ਤੋਂ ਜ਼ਰੂਰੀ ਘਾਲ ਕਮਾਈ ਹੈ, ਜੋ ਸਤਿਗੁਰੂ ਦੇ ਬਖਸ਼ੇ ਗਿਆਨ ਦੀ ਕਮਾਈ ਕੀਤਿਆਂ ਹੀ ਗੁਰੂ ਦੇ ਗਿਆਨ ਦਾ ਸੂਰਜ ਚਮਕਦਾ ਹੈ, ਅਕਾਲ ਪੁਰਖ ਦੇ ਗੁਣਾਂ ਦਾ ਪ੍ਰਕਾਸ਼ ਹੁੰਦਾ ਹੈ। ਜਦੋਂ ਤੱਕ ਕੋਈ ਗੁਰੂ ਜੀ ਦੇ ਦਰਸ਼ਨ ਕਰਕੇ ਉਸ ਵਿੱਚ ਅਭੇਦ ਨਹੀਂ ਹੁੰਦਾ, ਓਨਾ ਚਿਰ ਕਹਿ ਕੇ ਧਿਆਨ ਦਾ ਟਿਕਾ ਨਹੀਂ ਬਣ ਸਕਦਾ। ਇਸ ਲਈ ਕਥਨੀ ਤੋਂ ਪਹਿਲਾਂ ਅੰਦਰ ਵੀ ਉਹੋ ਜਿਹਾ ਹੋਵੇ, ਭਾਵ ਕਰਨੀ ਵੀ ਵਧੀਆ ਹੋਵੇ।